ਆਪਾਂ ਜਿਹੜੀ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਤੇ ਜਿਹੜੀਆਂ ਮਸ਼ੀਨਰੀਆਂ ਤੇ ਕੋਠੀ ਲੈ ਕੇ ਪਹੁੰਚੇ ਹਾਂ, ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ। ਰੇਟ ਇੰਨੇ ਘੱਟ ਨੇ, 50,000 ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, 26,000 ਦਾ ਜਮਾ ਨਵਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਅਸੀਂ ਤੇ ਕੁੱਲ 12 ਲੱਖ ਦੀ ਦੋ ਮੰਜ਼ਲੀ ਪੂਰੀ ਦੀ ਪੂਰੀ ਕੋਠੀ ਤਿਆਰ ਕੀਤੀ ਹੋਈ, ਰੰਗ ਰੋਗਨ ਤੋਂ ਲੈ ਕੇ ਹਰ ਤਰ੍ਹਾਂ ਦਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਗੱਲ ਕਰਦੇ ਹਾਂ ਆਪਾਂ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਛੇਤੀ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। alto ਗੱਡੀ ਤੁਸੀਂ ਚੈੱਕ ਕਰ ਰਹੇ ਹੋ ਜੀ, ਘਰੇਲੂ ਗੱਡੀ ਅਸੀਂ ਘਰੇ ਖੜੀ ਆ ਮਾਲਕ ਦੇ ਪਿੰਡ 'ਚ ਲੋਕਲ ਤੇ ਸੰਗਰੂਰ ਮਾਲਕ ਦਾ ਏਰੀਆ ਗਾ। 11 ਮਾਡਲ ਗੱਡੀ ਹੈ ਜੀ, ਸੈਂਟਰ ਲੋਕ ਹੈ, ਪਾਵਰ ਸਟੀਅਰਿੰਗ ਹੈ, ਨਵੇਂ ਟਾਇਰ ਨੇ ਤੇ ਨਵੇਂ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਰੇਟ ਮਾਲਕ ਨੇ ਫਿਕਸ ਦੱਸਿਆਗਾ 1,69,000 ਰੁਪਿਆ। ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਮਾਲਕ ਨੇ ਚਲਾਈ ਵਧੀਆ ਹੋਈ ਹੈ, ਰੱਖੀ ਵਧੀਆ ਹੋਈ ਹੈ। ਅੰਦਰ ਬਾਹਰੋਂ ਫੋਟੋਆਂ ਤੁਸੀਂ ਚੈੱਕ ਕਰ ਰਹੇ ਹੋ ਤੇ ਮਾਲਕ ਦਾ ਨੰਬਰ ਜਿਹੜਾ ਹੈਗਾ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਤੁਹਾਨੂੰ ਮਿਲ ਗਿਆ ਹੋਊਗਾ ਨੰਬਰ 77104 41022। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਆਪਣੇ ਕੋਲੇ ਸੈਕਿੰਡ ਜਿਹੜੀ ਗੱਡੀ ਪਹੁੰਚੀ ਹੈ, ਜਿਵੇਂ ਕਿ ਤੁਸੀਂ ਫੋਟੋਆਂ 'ਚ ਦੇਖ ਰਹੇ ਹੋ ਜੀ, ਗੱਡੀ ਆਪਣੇ ਕੋਲੇ ਹੋਂਡਾ ਦੀ ਸਿਟੀ ਪਹੁੰਚੀ ਹੈ। ਕੰਡੀਸ਼ਨ ਆਲ ਓਕੇ, ਰੰਗ ਗੱਡੀ ਦਾ ਬਹੁਤ ਵਧੀਆ ਜੀ, ਪੰਜਾਬ ਨੰਬਰ ਹੈ, ਬੰਪਰ ਬੂੰਪਰ ਪੂਰੇ ਵਧੀਆ ਮਿਲ ਜਾਣਗੇ। ਗੱਡੀ ਅੰਦਰੋਂ ਪੂਰੀ ਵਧੀਆ ਮਿਲੂਗੀ, ਬਾਹਰੋਂ ਪੂਰੀ ਵਧੀਆ ਮਿਲੂਗੀ, ਟਾਇਰ ਨਵੇਂ ਨੇ ਬਿਲਕੁਲ, ਪੈਟਰੋਲ ਤੇ ਗੱਡੀ ਹੈ। 2005 ਮਾਡਲ ਮਾਲਕ ਨੇ ਗੱਡੀ ਦੱਸੀ ਹੈ, 2025 ਤੱਕ ਗੱਡੀ ਦੀ ਪਾਸਿੰਗ ਮਿਲ ਜੂਗੀ ਆਪਾਂ ਨੂੰ। ਗੱਡੀ ਆਪਾਂ ਨੂੰ ਇਹ ਮਿਲ ਜੂਗੀ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ। ਜੇ ਕਿਸੇ ਨੂੰ ਪਸੰਦ ਆਈ ਹੈ ਜੀ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦਾ ਤੇ ਘਰੇ ਤੁਹਾਨੂੰ ਗੱਡੀ ਮਿਲੂਗੀ। ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਪੂਰੀ ਤਸੱਲੀ ਕਰ ਲਿਓ, ਅੰਦਰ ਬਾਹਰੋਂ ਸਾਰਾ ਕੁਝ ਦੇਖ ਲਿਓ ਤੇ ਜਦੋਂ ਪੂਰੀ ਤਸੱਲੀ ਹੋਗੀ ਉਹ ਤੋਂ ਬਾਅਦ ਰੇਟ ਬਹਿ ਕੇ ਤੁਸੀਂ ਮਾਲਕ ਨਾਲ ਮੁਕਾ ਲਿਓ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 90,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਕਿਹਾ ਰੇਟ ਉੱਤੇ ਥੱਲੇ ਬਹਿ ਕੇ ਕਰ ਲਵਾਂਗੇ। ਮਾਲਕ ਦਾ ਮੋਬਾਈਲ ਨੰਬਰ 98772 ਤੇ 01279, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਕਮੈਂਟ ਕਰਕੇ, ਲਾਈਕ ਜਰੂਰ ਕਰ ਦਿਓ ਵੀਡੀਓ ਨੂੰ। ਤੇ ਜਿੰਨੇ ਤੁਸੀਂ ਨਵੇਂ ਪਹੁੰਚੇ ਹੋ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਹੈ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ ਜੀ। ਹੁਣ ਆਪਾਂ ਇੱਕ bullet ਦੀ ਗੱਲ ਕਰਾਂਗੇ ਜੀ। ਬਾਹਰ ਗਏ ਮਾਲਕ ਦਾ ਇਹ bullet ਹੈ ਤੇ ਮਾਲਕ ਨੇ ਸੇਲ ਕਰਨਾ ਛੇਤੀ ਤੋਂ ਛੇਤੀ ਜੀ।
ਤੇ ਮਾਡਲ ਦੀ ਗੱਲ ਕਰੀਏ 2022 ਮਾਡਲ ਹੈ, ਬਿਲਕੁਲ ਨਵਾਂ ਜੀ, ਬਹੁਤ ਘੱਟ ਚੱਲਿਆ ਹੋਇਆ, ਕੁੱਲ 3771 ਕਿਲੋਮੀਟਰ ਚੱਲਿਆ ਹੋਇਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ 2,05,000 ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤੇ ਸ਼ਾਇਦ ਇਹ bullet ਤੁਸੀਂ ਪਹਿਲਾਂ ਵੀ ਵੀਡੀਓ 'ਚ ਦੇਖਿਆ ਹੋਵੇ ਜੀ। ਤੇ ਮਾਲਕ ਨੇ ਕਿਹਾ ਵੀ ਸੇਲ ਹਲੇ ਹੋਇਆ ਨਹੀਂ ਹੈਗਾ ਤੇ ਛੇਤੀ ਸੇਲ ਕਰਨਾਗਾ, ਤਾਂ ਕਰਕੇ ਆਪਾਂ ਐਡ ਦੁਬਾਰਾ ਕੀਤੀ ਹੈ ਜੀ ਇਹਦੀ। ਬਾਕੀ SBS ਨਗਰ ਏਰੀਏ 'ਚੋਂ ਪਹੁੰਚਿਆ ਜੀ, ਬਲਾਚੌਰ ਇਹਨਾਂ ਦਾ ਖਾਸ ਏਰੀਆ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਖੜਾ ਹੈਗਾ ਤੇ ਮਾਲਕ ਨੇ ਪਰਸਨਲ ਚਲਾਇਆ ਹੋਇਆ। ਨੰਬਰ ਮਾਲਕ ਦਾ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਪੁੱਛਣਾ bullet ਬਾਰੇ, ਤੁਸੀਂ ਮਾਲਕ ਨਾਲ ਗੱਲ ਤੁਸੀਂ ਆਪ ਕਰ ਸਕਦੇ ਹੋ ਜੀ। ਨੰਬਰ ਡਾਇਰੈਕਟ ਤਾਂ ਲੱਗਣਾ ਨਹੀਂ ਹੈਗਾ ਜੀ, ਤੁਸੀਂ WhatsApp ਤੇ ਕਾਲ ਕਰ ਲਿਓ ਜਾਂ ਮੈਸੇਜ ਪਾ ਦਿਓ। ਮਾਲਕ ਕਹਿੰਦੇ ਸੀ ਅਸੀਂ ਆਪੇ ਗੱਲ ਕਰ ਲਾਂਗੇ ਜੀ। ਹੁਣ ਆਪਾਂ ਇੱਕ ਡਿਸਕਵਰ ਦੀ ਗੱਲ ਕਰਾਂਗੇ ਜੀ। ਡਿਸਕਵਰ ਆਪਾਂ ਲੈ ਕੇ ਪਹੁੰਚੇ ਹਾਂ ਜੀ, 150 ਸੀਸੀ ਡਿਸਕਵਰ ਹੈ, ਕਾਲੇ ਰੰਗ ਦਾ ਜੀ, ਬਲੂ ਸਟਿੱਕਰਾਂ 'ਚ, ਨੀਲੇ ਸਟਿੱਕਰਾਂ 'ਚ, ਕੰਡੀਸ਼ਨ ਆਲ ਓਕੇ ਹੈ ਜੀ। ਮੂਹਰਲੇ ਚੱਕੇ ਦੇ ਵਿੱਚ ਡਿਸਕ ਲੱਗੀ ਹੋਈ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ 2012 ਮਾਲਕ ਨੇ ਦੱਸਿਆਗਾ, ਤਰਨ ਤਾਰਨ ਮਾਲਕ ਦਾ ਏਰੀਆ ਸੀ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 26,000 ਰੁਪਇਆ ਕੁੱਲ ਮਾਲਕ ਨੇ ਡਿਮਾਂਡ ਦੱਸੀ ਹੈ। ਮਾਲਕ ਕਹਿੰਦੇ ਸੀਗੇ ਵੀ ਰੇਟ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਇਹ ਮੋਟਰਸਾਈਕਲ ਪਸੰਦ ਆਉਂਦਾ, ਮਾਲਕ ਨੇ ਕਿਹਾ ਘਰੇ ਆ ਜਾਓ ਤਰਨ ਤਾਰਨ ਤੇ ਆ ਕੇ ਦੇਖੋ, ਚਲਾ ਕੇ ਦੇਖੋ, ਤੋਰ ਕੇ ਦੇਖੋ, ਪੂਰੀ ਆਪਦੀ ਤਸੱਲੀ ਕਰੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ ਮਾਲਕ ਨੇ ਕਿਹਾ, ਤੇ ਘਾਟਾ ਵਾਧਾ ਕਰਕੇ ਉੱਤੇ ਥੱਲੇ ਰੇਟ ਕਰਕੇ ਸੇਲ ਕਰ ਦਾਂਗੇ। ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਜੀ, 81464 17045। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਡਾਇਰੈਕਟ ਗੱਲ ਕਰੋ ਜੀ, ਜਾ ਕੇ ਦੇਖੋ ਤੇ ਖਰੀਦੋ ਜੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ। ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਚੱਲਦੀ ਚੱਲਦੀ ਵੀਡੀਓ 'ਚ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ ਜੀ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਛੇਤੀ ਤੋਂ ਛੇਤੀ ਤੁਹਾਡੀ ਲਾ ਦਾਂਗੇ ਜੀ। ਹੁਣ ਆਪਾਂ ਜੈਨ ਗੱਡੀ ਦੀ ਗੱਲ ਕਰਾਂਗੇ। ਜੈਨ ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ ਜੀ, ਚਿੱਟੇ ਰੰਗ ਦੀ ਗੱਡੀ ਆ, ਪੰਜਾਬ ਨੰਬਰ ਹੈ, ਕੰਡੀਸ਼ਨ ਬਹੁਤ ਸਹੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਟਾਇਰ ਵਧੀਆ ਨੇ, ਟਾਇਰਾਂ 'ਚ ਸ਼ਾਇਦ ਮੈਨੂੰ ਲੱਗਦਾ ਅਲਾਈ ਲੱਗੇ ਹੋਏ ਨੇ, ਬਾਕੀ ਤੁਸੀਂ ਮਾਲਕ ਤੋਂ ਕਨਫਰਮ ਕਰ ਲਿਓ ਜੀ। ਜੇ ਆਪਾਂ ਅੰਦਰੋਂ ਦੇਖੀਏ ਤਾਂ ਸੀਟ ਕਵਰ ਵਗੈਰਾ ਆਪਾਂ ਨੂੰ ਚੜ੍ਹੇ ਚੜ੍ਹਾਏ ਮਿਲ ਜਾਣਗੇ। 50,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ, 50,000 ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ। ਮਾਡਲ 2 ਹੈ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਹੀ ਕਰ ਲਿਓ। ਹੁਣ ਟਾਈਮ ਆ ਗਿਆ ਜੀ ਕੋਠੀ ਦੇਖਣ ਦਾ। ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ, ਬਹੁਤ ਸੋਹਣੀ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੇ ਹਾਂ ਜੀ। ਵਧੀਆ ਰੇਟ ਮਾਲਕ ਨੇ ਲਾ ਕੇ ਭੇਜੇ।
ਤੇ ਵਧੀਆ ਕੋਠੀ ਹੈ ਜੀ, ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਇਹ ਪਸੰਦ ਆਊਗੀ। ਬਾਕੀ ਉੱਪਰੋਂ ਵੀ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਭੇਜੀ ਆ, ਥੱਲੋਂ ਤੁਸੀਂ ਪਹਿਲਾਂ ਚੈੱਕ ਕਰੋ ਜੀ। ਬੈੱਡਰੂਮ ਵਧੀਆ ਮਿਲ ਜਾਣਗੇ, ਕਿਚਨ, ਬਾਥਰੂਮ ਸਾਰਾ ਕੁਝ ਆਪਾਂ ਨੂੰ A to Z ਵਧੀਆ ਮਿਲੂਗਾ। ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਜੇ ਆਪਾਂ ਉੱਪਰਲੇ ਪੋਰਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਉੱਤੇ ਵੀ ਜਾ ਕੇ ਦੇਖਿਓ ਜੀ, ਆਪਾਂ ਵੀਡੀਓ 'ਚ ਤੁਹਾਨੂੰ ਉੱਤੇ ਲੈ ਕੇ ਚੱਲਾਂਗੇ, ਸਾਰਾ ਕੁਝ ਦੇਖੋਗੇ ਤੇ ਵੀਡੀਓ ਤੁਹਾਨੂੰ ਪਸੰਦ ਆਊਗੀ, ਕੋਠੀ ਤੁਹਾਨੂੰ ਬਹੁਤ ਪਸੰਦ ਆਊਗੀ। ਰੇਟ ਮਾਲਕ ਨੇ ਸਿਰਫ 12 ਲੱਖ ਰੁਪਈਆ ਆਪਣੇ ਕੋਲੇ ਲਾ ਕੇ ਭੇਜਿਆ। ਮਾਲਕ ਨੇ ਕਿਹਾ ਵੀ ਰੇਟ ਉੱਤੇ ਥੱਲੇ ਹੋ ਜਾਊਗਾ। ਪਿੰਡ ਜਿਹੜਾ ਇਹਨਾਂ ਦਾ ਹੈਗਾ ਜੀ ਅਜੀਤਵਾਲ ਹੈ, ਜ਼ਿਲ੍ਹਾ ਲੱਗਦਾ ਇਹਨਾਂ ਨੂੰ ਮੋਗਾ, ਅਜੀਤਵਾਲ ਖਾਸ ਪਿੰਡ ਹੈ ਜੀ। ਜਾ ਕੇ ਤੁਸੀਂ ਦੇਖ ਸਕਦੇ ਹੋ, 12 ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਗੱਲਬਾਤ ਕੋਈ ਵੀ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰ ਲਿਓ। ਬਾਕੀ ਕੋਠੀ ਹੈ ਜਿਹੜੀ ਬਹੁਤ ਸੋਹਣੀ ਹੈ ਜੀ, ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਹੀ ਰਿਹਾ ਸੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਹੈ ਜਿਹੜੀ ਇਹ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਤਾਂ ਮਾਲਕ ਨਾਲ ਕਰੋ ਗੱਲ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ। ਨੰਬਰ ਮਾਲਕ ਦਾ 77102 ਤੇ 73995। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਗੱਲਬਾਤ ਆਪ ਤੁਸੀਂ ਮਾਲਕ ਨਾਲ ਡਾਇਰੈਕਟ ਕਰ ਸਕਦੇ ਹੋ ਜੀ। ਬਾਕੀ ਹੁਣ ਦੱਸੋ ਜੀ ਮੈਨੂੰ ਵੀਡੀਓ ਕਿਵੇਂ ਦੀ ਲੱਗੀ, ਤੇ ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਿਆ ਕਰੋ ਜੀ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਲਿਖਿਆ ਰਹਿੰਦਾ ਨੰਬਰ ਆਪਣਾ 94659 29488। ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਬਿਲਕੁਲ ਫਰੀ ਦੇ ਵਿੱਚ ਲਗਵਾ ਸਕਦੇ ਹੋ। ਬਾਕੀ ਮੈਨੂੰ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸੋ ਕਮੈਂਟ ਕਰਕੇ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਨਾ ਨਾ ਭੁੱਲਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰ ਦਿਓ ਜੀ।